ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਪਿਆ ਪਿਛਲੇ ਦੋ ਤਿੰਨ ਦਿਨ ਤੋਂ ਨਾ ਇੱਕ ਵੀਡੀਓ ਘੁੰਮ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਬਾਹਰ ਵਿਦੇਸ਼ਾਂ ਦੇ ਵਿੱਚੋਂ, ਮੇਰੇ ਖਿਆਲ ਕੈਨੇਡਾ ਦੇ ਵਿੱਚੋਂ ਸਿੰਘ ਆ, ਜਿਹਨੇ ਇੱਕ ਵੀਡੀਓ ਜਾਰੀ ਕੀਤੀ ਆ। ਉਸ ਵੀਡੀਓ ਦੇ ਵਿੱਚ ਉਹ ਬੋਲ ਰਿਹਾ ਹੈ ਕਿ ਖਾਸ ਕਰਕੇ ਪੰਜਾਬ ਤੇ ਪੰਜਾਬ ਦੇ ਜਿਹੜਾ ਮਾਝੇ ਦਾ ਇਲਾਕਾ ਤੇ ਮਾਝੇ ਦੇ ਇਲਾਕੇ ਦੇ ਵਿੱਚ ਖਾਸ ਕਰਕੇ ਤਰਨਤਾਰਨ ਤੇ ਗੁਰਦਾਸਪੁਰ, ਅੰਮ੍ਰਿਤਸਰ ਨੂੰ ਉਹ ਕਰ ਰਿਹਾ ਵੀ ਇੱਥੇ ਜਿਹੜੇ ਛੋਟੀ ਜਾਤ ਦੇ ਲੋਕ ਵੱਸਦੇ ਨੇ, ਜਿਹੜੇ ਛੋਟੀ ਜਾਤ ਦੇ ਲੋਕ ਵੱਸਦੇ ਉਹਨਾਂ ਨੂੰ ਇਹ ਲੱਖ ਦੀ ਲਾਹਨਤ ਹੈ ਕਿ ਉਹ ਆਪਣਾ ਕੁਝ ਪੈਸਿਆਂ ਬਦਲੇ ਈਸਾਈ ਧਰਮ ਦੇ ਵਿੱਚ ਜਾ ਰਹੇ ਨੇ। ਉਹਨਾਂ ਨੂੰ ਉਹ ਲਾਹਨਤਾਂ ਪਾ ਰਿਹਾ। ਵਧੀਆ ਗੱਲ ਹੈ, ਲਾਹਨਤਾਂ ਪਾਉਣੀਆਂ ਚਾਹੀਦੀਆਂ, ਪਰ ਵੇਖੋ ਤੁਸੀਂ ਅੱਜ ਇਹਨਾਂ ਨੂੰ ਤੇ ਕਹਿ ਰਿਹਾ, ਪਰ ਤੁਸੀਂ ਇਹ ਵੀ ਸੋਚੋ ਵੀ ਇੱਥੇ ਗਿਰਜੇ ਘਰ ਜਿਹੜੇ ਵੱਡੇ ਵੱਡੇ ਚਰਚ ਬਣ ਰਹੇ ਆ ਪੰਜਾਂ ਪੰਜਾਂ ਦਸਾਂ ਦਸਾਂ ਕਿੱਲਿਆਂ ਦੇ ਵਿੱਚ, ਉਹ ਕੌਣ ਬਣਵਾ ਰਿਹਾ? ਉਹ ਕਿਹੜੀ ਜਾਤ ਦੇ ਲੋਕ ਬਣਵਾ ਰਹੇ ਆ? ਹਾਂਜੀ, ਜੇ ਇਹਨਾਂ ਗਰੀਬਾਂ ਨੂੰ ਲੱਖ ਦੀ ਲਾਹਨਤ ਹੈ ਤੇ ਉਹਨਾਂ ਨੂੰ ਤੇ ਕਰੋੜ ਦੀ ਲਾਹਨਤ ਹੋਣੀ ਚਾਹੀਦੀ ਹੈ, ਜਿਹੜੇ ਕੁਝ ਪੈਸਿਆਂ ਬਦਲੇ, ਹਾਂਜੀ, ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਤੇ ਇੱਥੇ ਵੱਡੇ ਵੱਡੇ ਚਰਚ ਖੜੇ ਕਰੀ ਜਾ ਰਹੇ ਆ। ਸ਼ਰਮ ਨਹੀਂ ਆਉਂਦੀ? ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਵੇਖੋ ਕੋਹੜੀਆਂ ਦੇ ਕੋਹੜ ਦੂਰ ਕੀਤੇ। ਹਾਂਜੀ, ਤੇ ਉਹ ਲੋਕ ਉਹਦੇ ਮਹਾਰਾਜ ਦੇ ਸ਼ਰੀਕ ਬਣ ਰਹੇ ਆ। ਇੱਥੇ ਉਹ ਮਹਾਨ ਤੀਰਥ ਸਥਾਨ ਆ ਜਿੱਥੇ ਆ ਕੇ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋ ਕੇ ਇੱਥੋਂ ਆਪਣਾ ਰਾਜੀ ਖੁਸ਼ੀ ਹੋ ਕੇ ਜਾਂਦੇ ਆ।